ਪਹੁੰਚਿਆ ਤੇ ਕਾਫੀ ਦਿਨਾਂ ਤੋਂ ਇੱਕ ਤਰ੍ਹਾਂ ਤੁਸੀਂ ਦੇਖਦੇ ਪਏ ਜੇ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਇੱਕ ਮੁੱਦਾ ਗੰਭੀਰ ਚੱਲਦਾ ਪਿਆ ਜਿਹਦੇ ਵਿੱਚ ਐਸਆਈ ਜਵਿੰਦਰ ਕੁਮਾਰ ਜੀ ਔਰ ਫੌਜੀ ਜਿਹੜਾ ਪ੍ਰਸ਼ੋਦਨ ਲਾਲ ਜੀ ਜਿਹੜੀ ਪੂਸ਼ਨ ਉਹ ਤੇ ਪੂਸ਼ਨ ਜੀ ਜਿਹੜੇ ਆਪਚ ਦੋਨੇ ਹੀ ਜਿਹੜੇ ਕੀ ਨਾਲੇ ਨੇ ਦੇਸ਼ ਦੀ ਰੱਖਿਆ ਕਰਨ ਦੇ ਵਾਸਤੇ ਬਿਠੇ ਹੋਏ ਆ ਔਰ ਇਹ ਮੁਹੱਲੇ ਦੇ ਵਿੱਚ ਇਕੱਠੇ ਹੀ ਰਹਿ ਰਹੇ ਸੀ ਔਰ ਇਹਨਾਂ ਦਾ ਕਾਫੀ ਦਿਨਾਂ ਤੋਂ ਕੁਝ ਵਿਵਾਦ ਲੈ ਕੇ ਜਿਹੜਾ ਵਾ ਵਿਵਾਦ ਚੱਲਦਾ ਪਿਆ ਸੀ ਉਸ ਵੀ ਬਾਦ ਨੂੰ ਅੱਜ ਦੇਖਦੇ ਹੋਏ ਏ ਜੀ ਏ ਡੀ ਜੀ ਪੀ ਜਿਹੜੇ ਆ ਚੰਡੀਗੜ੍ਹੂ ਉੱਥੇ ਅੱਜ ਪਹੁੰਚੇ ਸੀ ਅੱਜ ਮਾਈਨਾ ਉਹਨਾਂ ਨੇ ਕੀਤਾ ਦੋਨੇ ਪਰਿਵਾਰਾਂ ਦਾ ਉਹ ਅੱਜ ਉਹਨਾਂ ਨੇ ਆ ਕੇ ਸਾਰੇ ਮਾਹੌਲ ਨੂੰ ਦੇਖਿਆ ਔਰ ਸਾਰਾ ਮੁਹੱਲੇ ਨੂੰ ਵੀ ਉਹਨਾਂ ਨੇ ਪੁੱਛ ਕੇ ਚੀਕੀ ਆ ਸੋ ਅਸੀਂ ਬੇਨਤੀ ਕਰਦੇ ਆ ਕਿ ਜਿਹੜਾ ਇਹ ਦੋਨੇ ਪਰਿਵਾਰ ਆ ਮੁਹੱਲੇ 'ਚ ਤੇ ਇੱਕੋ ਜਿਹਾ ਰਹਿੰਦੇ ਆ ਤੇ ਵੈਸੇ ਤੇ ਇਹਨਾਂ ਨੂੰ ਲੜਨਾ ਨਹੀਂ ਚਾਹੀਦਾ ਕਿਉਂਕਿ ਮੁਹੱਲਾ ਜਿਹੜਾ ਸਾਡਾ ਇੱਕ ਪਰਿਵਾਰ ਹੀ ਹੁੰਦਾ ਆ ਤੇ ਅਸੀਂ ਅੱਜ ਆਸ਼ਵਾਸ਼ਣ ਸਾਨੂੰ ਦਿੱਤਾ ਵਾ ਕਿ ਦੋਨੇ ਪਰਿਵਾਰਾਂ ਨੂੰ ਜਿਹੜਾ ਇਨਸਾਫ ਵਧੀਆ ਮਿਲੇਗਾ ਤੇ ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਕਿ ਜਿਹੜੇ ਤਰ੍ਹਾਂ ਦਾ ਕੋਈ ਧੱਕਾ ਨਹੀਂ ਹੋਣਾ ਚਾਹੀਦਾ ਕਿਉਂ ਅਗਰ ਜੇ ਕੱਲ ਨੂੰ ਇਹਨਾਂ ਦੋਨਾਂ ਪਰਿਵਾਰਾਂ ਦੇ ਵਿੱਚੋਂ ਕਿਸੇ ਪਰਿਵਾਰ ਨੂੰ ਧੱਕਾ ਹੁੰਦਾ ਹੈ ਤੇ ਉਹ ਜਿਹੜਾ ਵਾ ਬੰਦਾ ਟੁੱਟ ਜਾਏਗਾ ਜੇ ਫੌਜੀ ਆ ਤੇ ਜੇ ਫੌਜੀ ਦੇ ਉੱਤੇ ਕੋਈ ਟੁੱਟਦਾ ਵਾ ਤੇ ਫਿਰ ਉਹਦਾ ਵੀ ਨੁਕਸਾਨ ਹੁੰਦਾ ਉਹਦਾ ਵੀ ਮਨ ਜਿਹੜਾ ਵਾ ਡੁੱਲੇਗਾ ਤੇ ਜਿਹੜਾ ਸਾਡਾ ਏਐਸਆਈ ਵੀਰਿਆ ਜਿਹੜਾ ਪੰਜਾਬ ਪੁਲਿਸ ਦੇ ਵਿੱਚ ਸੇਵਾ ਕਰਦਾ ਪਿਆ ਉਹਦਾ ਵੀ ਜਿਹੜਾ ਬਹੂਬਲ ਟੁੱਟੇਗਾ ਤਸੀਂ ਚੋਣੇ ਆ ਕਿ ਜਿਹੜੇ ਅੱਜ ADGP ਚੰਡੀਗੜ੍ਹ ਵਾਲੇ ਜਿਹੜੇ ਇੱਥੇ ਅੱਜ ਪਹੁੰਚੇ ਸੀ ਉਹਨਾਂ ਨੇ ਅੱਜ ਮੈਨਾ ਕੀਤਾ ਤੇ ਦੋਨਾਂ ਪਰਿਵਾਰਾਂ ਨੂੰ ਜਿਹੜਾ ਇਨਸਾਫ ਵਧੀਆ ਤਰੀਕੇ ਨਾਲ ਦਿੱਤਾ ਜਾਵੇ ਔਰ ਦੋਨਾਂ ਦੀ ਜਿਹੜੀ ਹੱਕ ਰੱਸੀ ਉਹ ਪੂਰੀ ਤਰੀਕੇ ਨਾਲ ਕੀਤੀ ਜਾਵੇ ਜੀ ਜੇ ਵਾਲਾ ਮੇਰਾ ਨਾਮ ਵਿਕਰਮ ਠਾਕੁਰ ਆ ਸ਼ਿਵਸ਼ਨਾਥ ਸਰਬੋਧਰ ਮਿਤੋ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਇਹ ਇਲਾਕਾ ਸ਼ਿਮ ਸਿੰਘ ਕਲੋਨੀ ਗਲੀ ਨੰਬਰ 3 ਜਾਂ 4 ਸ਼ਾਇਦ ਇੱਥੇ ਦੋ ਪਰਿਵਾਰ ਨੇ ਜਿਹੜੇ ਇੱਥੇ-ਕੱਠੇ ਘਰ ਨੇ ਕੁਝ ਸਮੇਂ ਤੋਂ ਹੀ ਇਹਨਾਂ ਦਾ 2-3 ਸਾਲ ਹੋ ਗਏ ਨੇ ਡਿਸਪੂਟ ਚੱਲਣਦਿਆ ਕਦੀ ਨਾਲੀ ਦੇ ਪਾਣੀ ਤੋਂ ਚੱਲ ਪੈਂਦਾ ਵੀ ਪਾਣੀ ਆ ਇਹਨੂੰ ਜਾਂਦਾ ਹੁੰਦਾ ਕੁਛ ਇਹਨਾਂ ਨੇ ਗਮਲੇ ਰੱਖੇ ਸੀ ਆਪਣਾ ਜਿਹੜੇ ਜਿੰਨਾਂ ਦਾ ਵਾਦ ਚੱਲਦਾ ਉਹਨਾਂ ਨੇ ਵੀ ਇਹਨਾਂ ਨੂੰ ਗ੍ਰੀਨ ਬੈਲਟ ਕਰਕੇ ਗਮਲੇ ਵਿੱਚ ਕਾਤੇ ਤੇ ਆਪਣਾ ਨਾਲੀ ਦੇ ਪਾਣੀ ਤੋਂ ਵੀ ਕੁਛ ਇਹਨਾਂ ਦੀਆਂ ਦਰਖਾਸਤਾਂ ਇਹਨਾਂ ਆਪਸੀ ਝਗੜਾ ਵੀ ਹੋਇਆ ਸੀ ਕੁਛ ਜਨਵਰੀ ਸ਼ਾਇਦ ਜਨਵਰੀ ਦੇ ਵਿੱਚ ਤੇ ਅਸੀਂ ਮੌਕੇ ਤੇ ਮੌਜੂਦ ਸੀ ਚਲੋ ਇਹਨਾਂ ਨੇ ਕੁਝ ਅਪਸ਼ਬਦ ਫੌਜੀ ਸਾਹਿਬ ਕਹਿੰਦੇ ਵੀ ਮੈਨੂੰ ਬੋਲੇ ਆ ਸਾਡੇ ਸਾਹਮਣੇ ਤੇ ਇਹੋ ਜਿਹਾ ਕੁਝ ਬੋਲੇ ਨਹੀਂ ਸੀ ਚਲੋ ਮੈਡਮ ਇਨਚਾਰਜ ਆਪਣੇ ਹਕੀਮਾਂ ਗੇੜ ਤੋਂ ਵੀ ਬੈਠੇ ਸੀ ਤੇ ਉਹ ਗਮਲੇ ਦੀ ਗੱਲ ਹੋਈ ਉਹ ਚੱਲੇ ਸੀ ਤੇ ਫੌਜੀ ਸਾਹਿਬ ਆਪਣੀ ਵੀਡੀਓ ਵੀਡੀਓ ਬਣਾ ਲਾ ਪਏ ਰਹੀ ਵੀ ਧੋਕਿਆ ਵੀ ਹੁਣ ਸਾਰਾ ਕੁਝ ਤੁਹਾਡਾ ਹੋ ਗਿਆ ਤੇ ਵੀਡੀਓ ਬਣਾਉਂਦਾ ਕੀ ਮਤਲਬ ਆ ਤਾਂ ਫਿਰ ਇਹਨਾਂ ਵਿੱਚ ਆਪਸ ਵਿੱਚ ਹੱਤੋਂ ਬਾਈ ਵੀ ਹੋਈ ਸੀ ਤੇ ਬਾਕੀ ਡੀਜੀਪੀ ਸਾਹਿਬ ਆਏ ਸੀ ਹੁਣ ਲੋਕਾਂ ਦੇ ਬਿਆਨ ਵੀ ਨੇ ਹੋਏ ਆ ਬਾਕੀ ਜੋ ਵੀ ਉਹ ਕਰਨਗੇ ਨੇ ਆਏ ਦੋਵਾਂ ਪਰਿਵਾਰਾਂ ਨਾਲ ਜਿੱਦਾਂ ਵੀ ਕੀ ਲੱਗਦਾ ਕਿ ਵਧੀਕੀ ਫੌਜੀ ਸਾਹਿਬ ਵੱਲੋਂ ਹੀ ਆ ਕਿ ਐਸਐਸ ਆਬ ਵੱਲੋਂ ਕੀਤੀ ਵਧੀਕੀ ਕੋਈ ਵੀ ਨਹੀਂ ਗਈ ਬਸ ਇਤਨਾ ਪਹਿਲੇ ਜਿਵੇਂ ਪਾਣੀ ਪੂਣੀ ਤੋਂ ਵੀਡੀਓ ਤੋਂ ਅਸੀਂ ਦੇਖਿਆ ਹੈ ਤੇ ਉਹ ਅੱਗੋਂ ਕਹਿਣ ਲੱਪੇ ਆ ਵੀ ਆਪਾਂ ਮੈਂ ਜਿੰਨਾ ਕਿ ਮੈਂ ਸੁਣਿਆ ਸੀ ਇਹਨਾਂ ਨੇ ਫੌਜੀ ਸਾਹਿਬ ਨੇ ਕਿਹਾ ਵੀ 2-200 ਰੁਪਏ ਬੰਦੇ ਦਿਹਾੜੀਆਂ ਚ ਲਿਆ ਹੁੰਦੇ ਆ ਤੇ ਸਭੋ ਮੈਂ ਆਪ ਉਹ ਤੋਂ ਕਿਹਾ ਵੀ ਅਸੀਂ ਤੁਹਾਨੂੰ 200 ਰੁਪਏ ਵਾਲੇ ਲੱਗਦੇ ਇਹ 200 ਰੁਪਏ ਕਰਕੇ ਆਏ ਆ ਬਸ ਇੰਨਾ ਜਿਹਾ ਫੌਜੀ ਸਾਹਿਬ ਨੂੰ ਵੀ ਸੁਣ ਲਿਆ ਉਹਨਾਂ ਨੇ ਤਗਾਲ ਗੁਰਦਈ ਤੇ ਫਿਰ ਹੱਥੋਂ ਬਾਈ ਹੋ ਗਏ ਆ ਲੱਗਦਾ ਕਿ ਗਲੀ ਮੱਲੇ ਦੇ ਵਿੱਚ ਵੀ ਫੌਜੀ ਸਾਹਿਬ ਦਾ ਜਿਹੜਾ ਬੋਲ ਪਾਣੀ ਆ ਸਹੀ ਨਹੀਂ ਹੈ ਆ ਸੁਣਿਆ ਹੈ ਆਪਾਂ ਵੀ ਇਹੋ ਵੀ ਸਾਰੇ ਮੱਲੇ ਵਾਲੇ ਇਹੋ ਕਹਿੰਦੇ ਆ ਵੀ ਨਹੀਂ ਇਹਨਾਂ ਦਾ ਕੁਝ ਜਿਹੜਾ ਆਪਣਾ ਵਰਤਾਵਾ ਵਾ ਮੱਲੇ ਦੇ ਨਾਲ ਜਾਂ ਅਣਗਵਣ ਨਾ ਇਸ ਤਰ੍ਹਾਂ ਹੀ ਖਰਾਬ ਚੱਲਣ ਦੇ ਬੜਾ ਤੇ ਬਾਕੀ ਤੁਸੀਂ ਵੀ ਬੈਠੇ ਹੀ ਜੇ ਵੇਖ ਰਹੇ ਹੋ ਦੁਨੀਆ ਆਪਣਾ ਇਲਾਕਾ ਇਹਨਾਂ ਦੇ ਨਾਲ ਹਲੋਤਾ ਤੇ ਕੈਮਰੇ ਲੱਗੇ ਆ ਤੇ ਕੈਮਰੇ ਲੱਗੇ ਕੈਮਰੇ ਵਿੱਚ ਸਭ ਕੁਝ ਆਇਆ ਜੀ ਅਸੀਂ ਵੱਧ ਘੱਟ ਬੋਲਾਂਗੇ ਤੇ ਕੈਮਰੇ ਤੇ ਹੈਗੇ ਹੀ ਨੇ ਬਾਕੀ ਆਪੀ ਮਾਨਯੋਗ ਡੀਪੀ ਸਾਹਿਬ ਕਰਨਗੇ ਜਿੱਦਾਂ ਵੀ ਲੜਾਈ ਲੈ ਰਿਹਾ ਇੰਨੇ ਅੱਜ ਤੱਕ ਜਿੱਦ ਲੜਾਈ ਦੀ ਛੋੜੀ ਨਹੀਂ ਹੈਗੀ ਇਹਨੂੰ ਬਾਰ ਬਾਰ ਸਮਝਾਇਆ ਵੀ ਮਲੇ ਚ ਬਹਿ ਕੇ ਕੌਂਪਰੋਬੇਟ ਕਰਨੇ ਲੇਕਿਨ ਇਹ ਗੱਲ ਮੰਨਿਆ ਹੀ ਨਹੀਂ ਹੈਗਾ ਇਹ ਕਹਿੰਦਾ ਮੈਂ ਜੋ ਕਰਨਾ ਹੈ ਕਰ ਲੂ ਮੈਂ ਨਹੀਂ ਗੱਲ ਤੋਂ ਬਾ ਜਾਦਾ ਹੈਗਾ ਕੋਣ ਬੰਦਾ ਕਹਿੰਦਾ ਇਹ ਪੁਸ਼ਨ ਕੁਮਾਰ ਇਹ ਫੌਜੀ ਨੇ ਹਾਂਜੀ ਫੌਜੀ ਨੇ ਹਾਂਜੀ ਹਾਂਜੀ ਇੱਕ ਜਿਹੜਾ ਵਾ ਕੀ ਜਾਤੀ ਸੁੱਤੇ ਦਾ ਜਿਹੜਾ ਨਹੀਂ ਉਸ ਬਾਰੇ ਅੱਜ ਤੱਕ ਦੇਖੋ ਸਾਨੂੰ ਵੀ 30 ਸਾਲ ਹੋ ਗਏ ਇੱਥੇ ਰਹਿੰਦੇ ਲੇਕਿਨ ਅੱਜ ਤੱਕ ਰਸੀ ਇਹਨਾਂ ਦੇ ਮੂੰਹ ਚ ਕਦੀ ਕੋਈ ਗਾਲ ਕੋਈ ਲਫ਼ਜ਼ ਨਹੀਂ ਸੁਨਿਆ ਹੈਗਾ ਇੰਨੇ ਭਲੇ ਮਾਰਸ ਬੰਦੇ ਨੇ ਪਤਾ ਹੀ ਨਹੀਂ ਲੱਗਦਾ ਭਾਜੀ ਦੇ ਵੀ ਕਦੋਂ ਡਿਊਟੀ ਤੇ ਜਾਂਦੇ ਨੇ ਕਦੋਂ ਆਉਂਦੇ ਨੇ ਰਮਾਨਾ ਨਾ ਕੁੜੀਆਂ ਦਾ ਪਤਾ ਲੱਗਦਾ ਇਹ ਬੇਫਸੂਦ ਇਹਨੇ ਆਪਣੇ ਕੋਲੇ ਲਫ਼ਜ਼ ਬਣਾਏ ਆ ਅਸੀਂ ਅੱਜ ਤੱਕ ਨਹੀਂ ਸੁਨੇ ਹੈਗੇ ਕੀ ਲੱਗਦਾ ਕਿ ਇਹ ਜਿਹੜਾ ਇਸ ਪਰਿਵਾਰ ਨਾਲ ਪੋਜੀ ਸਾਹਿਬ ਵੱਲੋਂ ਤਕਾਹ ਰਿਹਾ ਹੈ ਇਹ ਨਜਾਇਜ਼ ਹੀ ਇੱਕ ਕਿਸਮ ਦਾ ਕਿ ਇਹ ਹੀ ਕਵਾਂਗੇ ਨਜਾਇਜ਼ ਹੀ ਜਿੱਦ ਦੀ ਇੱਕ ਕਿਸਮ ਦੀ ਲੜਾਈ ਦੀ ਇਹ ਕਦੀ ਜਿੱਤੇ ਤੁਸੀਂ ਸਾਰੇ ਭੱਲੇ ਇੱਥੇ ਮਹੱਲੇ ਦੇ ਬਸਨੀ ਕੀ ਹੋ ਸਾਰੇ ਹਾਂਜੀ ਤੁਹਾਡੇ ਕੋਲ ਦੂਸਰ ਸਾਰਾ ਕੁਝ ਹੋਇਆ ਸੀ ਨਹੀਂ ਹੋਈ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਜਿਹਦੇ ਵਿੱਚ ਇਹਨਾਂ ਨੇ ਇੱਕ ਬਦੀਕੀ ਕੀਤੀ ਹੋਵੇ ਫੌਜੀ ਸਾਹਿਬ ਨਹੀਂ ਕੋਈ ਨਹੀਂ ਇਹਨਾਂ ਨੇ ਇਹਨਾਂ ਨੇ ਅਜ ਤੱਕ ਕੋਈ ਕੁਝ ਨਹੀਂ ਕੀਤਾ ਹੈਗਾ ਜੇ ਇਹਨਾਂ ਬਾਰੇ ਜਦੋਂ ਤੇ ਆਏ ਹੈ ਇਹਨਾਂ ਨੇ ਰੋਲਾ ਪਾਇਆ ਹੈ ਲੇਕਿਨ ਇਹਨਾਂ ਬਾਰੇ ਕਦੀ ਅਜ ਤੱਕ ਕੋਈ ਉਹੋ ਜੀ ਗੱਲ ਮੈਂ ਜਸੀਤ ਲਾਣ ਜੀ ਪੰਜਾਬ ਪ੍ਰਧਾਨ ਗੁਰੂ ਰਵਿਦਾਸ ਟੈਗਰ ਫੌਜੀ ਕੀ ਅਜੇ ਮਸਲੇ ਆਏ ਜੇ ਫੌਜੀ ਵੀਰ ਦੇ ਤੇ ਕਿ ਦੇਖਿਆ ਸਾਰਾ ਆ ਕੇ ਹਲਾਲ ਕਿਉਂਕਿ ਸਾਡੀ ਜਿਹੜੀ ਜਥੇਬੰਦੀ ਹੈ ਗੁਰਗਦਾ ਸਾਹਿਬ ਟੈਕਰ ਫੋਰਸ ਹੁੰਦੀ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਕਿਤੇ ਭਾਈਚਾਰੇ ਨਾਲ ਅਰਬਦਾਸੀਆ ਭਾਈਚਾਰੇ ਨਾਲ ਵਾਲੀ ਭਾਈਚਾਰੇ ਨਾਲ ਚਾਹੇ ਬਾਬਾ ਸਾਹਿਬ ਮੇਧਗੜ ਜੀ ਨੂੰ ਮੰਨਣ ਵਾਸਤੇ ਲੋਕ ਆ ਜਾਂ ਸਤਕਲਪ ਵੀ ਵਾ ਕਿਸੇ ਵੀ ਸਮਾਜ ਦੇ ਮੰਨਣ ਵਾਸਤੇ ਲੋਕ ਆ ਉੱਥੇ ਹਮੇਸ਼ਾ ਸਾਡੀ ਗੁਰਗਦਾ ਸਾਹਿਬ ਟੈਕਰ ਫੋਰਸ ਬਲੋ ਅਸੀਂ ਪਹੁੰਚਦੇ ਆ ਤਾਂ ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਸਾਹਿਬ ਜੀ ਦੇ ਨਾਲ ਹੀ ਖੜੇ ਆ ਇਹਨਾਂ ਨੇ ਵੀ ਐਕਸਾਈਜ਼ ਦੇ ਡਿਊਟੀ ਕਰਕੇ ਆਪਣੀ ਸੇਵਾਮੁਕਤ ਜਿਹੜੀ ਹੋਈ ਆ ਦੇਖੋ ਇਹਨ ਜਿਹੜੀ ਵੀਡੀਓ ਜਦੋਂ ਫੁਟੇਜ ਆ ਜਦੋਂ ਮੋਬਾਈਲ ਹੋਈ ਆ ਸਾਰਿਆਂ ਨੂੰ ਪਤਾ ਚੱਲਿਆ ਤੇ ਉਹ ਦੇਖੋ ਜੀ ਤੁਹਾਨੂੰ ਸਾਹ ਪਤਾ ਲੱਗਦਾ ਵੀ ਆਪਾਂ ਤੁਹਾਡੇ ਮਾਦੀਰੇ ਦਿਖਾ ਚਾਹੁੰਦੇ ਆ ਵੀ ਜਿਹੜੇ ਮੁਲਾਜ਼ਮ ਐ ਵਰਦੀ ਪਾ ਕੇ ਉਹ ਵਰਦੀ ਦਾ ਜਿਹੜਾ ਰੋਹ ਵਾ ਇੱਕ ਫੌਜੀ ਵੀਰ ਜਿਹੜਾ ਫੌਜ ਦੀ ਰੱਖਿਆ ਕਰਦਾ ਸਾਡੇ ਪੂਰੇ ਭਾਰਤ ਦੀ ਰੱਖਿਆ ਕਰਦਾ ਉਹ ਬਾਰਡਰਾਂ ਦੇ ਉੱਪਰ ਤੇ ਆਪਾਂ ਉਹਨੂੰ ਉਹ ਵੀਰ ਨੂੰ ਸਿਰਫ ਇੰਨੀ ਗੱਲ ਦੇ ਉੱਪਰ ਆਪਾਂ ਟੌਰਚਰ ਕਰਨਾ ਉੱਥੇ ਰਹਿਣ ਨਹੀਂ ਦੇਣਾ ਵੀ ਇਹ ਮਕਾਨ ਜਿਹੜਾ ਇਹਨਾਂ ਨੇ ਲੈ ਲਿਆ ਇਹ ਕਿਉਂ ਲਿਆ ਫਿਰ ਜਿਹੜਾ ਆਪਾਂ ਇੱਥੇ ਗੱਲ ਚੱਲਦੀ ਆ ਵੀ ਜਿਹੜੇ ਆਪਸ਼ਬਦ ਬੋਲੇ ਆ ਕਿਉਂਕਿ ਤੁਸੀਂ ਦੇਖਦੇ ਹੋ ਵੀ ਜਿਹੜੀ ਆ ਉੱਚ ਜਾਤੀਆਂ ਹੁੰਦੀਆਂ ਉਹ ਹਮੇਸ਼ਾ ਹੀ ਬਾਬਾ ਸਾਹਿਬ ਮਿਰਗਰ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਵੀ ਜਿਹੜਾ ਇਹ ਸਾਰੇ ਲੋਕ ਸਾਨੂੰ ਜਿਹੜਾ ਪਿੱਠ ਦੇ ਪਿੱਛੇ ਜੋ ਗਲਾਂ ਕੱਢਦੇ ਆ ਦੋਨੇ ਭਾਈਚਾਰਿਆਂ ਨੂੰ ਕੱਢਦੇ ਕੱਲੇ ਰਵਿਦਾਸੀਆਂ ਨੂੰ ਨਹੀਂ ਕੱਢਦੇ ਨਾਲ ਹੀ ਭਗਵਾਨ ਵਾਲੀ ਮਾਨਾ ਜੋ ਮੰਨਣ ਵਾਲੇ ਲੋਕ ਆ ਉਹ ਦੋਨੇ ਕਮੇਟੀਆਂ ਨੂੰ ਜਿਹੜੀ ਇਹ ਆਪਸ਼ਬਦ ਬੋਲਦੇ ਆ ਪਰ ਇਹ ਇਹੀ ਬੋਲਣ ਕਰਕੇ ਬਾਬਾ ਸਾਹਿਬ ਮਿਰਗਰ ਨੇ ਜਿਹੜਾ ਇਹ ਐਟ੍ਰੋਸਿਟੀ ਐਕਟ ਬਣਾਇਆ ਸੀਗਾ 1991 ਉਹ ਤਾਂ ਹੀ ਬਣਾਇਆ ਗਿਆ ਸੀ ਵੀ ਜਿੱਥੇ ਕਿਤੇ ਇਸ ਸਮਾਜ ਦੇ ਨਾਲ ਇਹਨਾਂ ਨੂੰ ਨੀਚਾ ਦਿਖਾੜਾ ਜਾਂਦਾ ਆ ਇਹਨਾਂ ਨਾਲ ਬਸ ਲੁਕੀ ਕੀਤੀ ਜਾਂਦੀ ਆ ਜਾਂ ਇਹਨਾਂ ਦੇ ਜਿਹੜਾ ਪਾਣੀ ਦਾ ਬੰਦ ਕੀਤਾ ਜਾਂਦਾ ਜਾਂ ਕਿਨੂੰ ਬਾਈਕਾਟ ਕੀਤਾ ਜਾਂਦਾ ਬੜੀਆਂ ਧਰਾਵਾਂ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਮੈਂਸ਼ਨ ਹੁੰਦੀਆਂ ਜਿਸ ਵਿੱਚ ਜਿਹੜਾ ਐਕਟੋਸਿਟੀ ਐਕਟ ਜਿਹੜਾ ਐਸਆਟ ਲੱਗਦਾ ਸੋ ਜਦੋਂ ਕੋਈ ਬੰਦੇ ਨੂੰ ਇਨਸਾਫ ਨਹੀਂ ਮਿਲਦਾ ਤੇ ਫਿਰ ਬੰਦਾ ਰੋਖ ਜਿਹੜਾ ਆ ਉਹ ਆਪਣੇ ਕਮਿਸ਼ਨ ਵਾਲੀ ਕਰੂਗਾ ਜਿੰਨੇ ਵੀ ਹਿਊਮਨ ਰਾਈਟਸ ਨੂੰ ਮਿਲੇ ਜੀ ਕੀ ਉਹਨਾਂ ਵੱਲੋਂ ਵਿਸ਼ਵਾਸ ਦਿੱਤਾ ਮੈਂ ਹਿਊਮਨ ਰਾਈਟਸ ਦਾ ਕੱਲ੍ਹ-ਕੱਲ ਹੋਈ ਸੀ ਡੀਜੀਪੀ ਨਿਰੇਸ਼ ਰੋੜਾ ਸਾਹਿਬ ਨਾਲ ਕਿਉਂਕਿ ਪਹਿਲਾਂ ਐਡੀਜੀਪੀ ਹੈ ਹਿ ਉਹਨਾਂ ਨਾਲ ਕੱਲ ਵੀ ਫੋਨ ਤੇ ਗੱਲ ਹੋਈ ਸੀ ਇਹਨਾਂ ਨੇ ਕਿਹਾ ਵੀ 11:00 ਵਜੇ ਦਾ ਟਾਈਮ ਹੈ ਅਸੀਂ ਮੌਕਾ ਦੇਖਾਂਗੇ ਪਰ ਗੱਲ ਇਹ ਆ ਵੀ ਮੌਕਾ ਦੇਖ ਕੇ ਤਾਂ ਉਹ ਚਲੇ ਗਏ ਉਹਨਾਂ ਦੇ ਡੀਡਰ ਸਾਹਿਬ ਇੱਥੇ ਬੈਠੇ ਬਿਆਨ ਲੈਂਦੇ ਆ ਪਰ ਇਹ ਨੋਬਤ ਜਿਹੜੀ ਆ ਡੀਜੀਪੀ ਤੱਕ ਆਉਣ ਦੀ ਨੋਬਤ ਕਿਉਂ ਭਈ ਜੇਕਰ ਇੱਥੇ ਤੇ ਜਿਹੜੇ ਪੁਲਿਸ ਕਮਿਸ਼ਨਰ ਗੁਰਪੀ ਭੁੱਲਰ ਸਾਹਿਬ ਆ ਉਹ ਤਾਂ ਤਾਂ ਕਹਿੰਦੇ ਵੀ ਅਸੀਂ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਦੇ ਆ ਤੇ ਇੱਥੇ ਇੱਥੇ ਉਹੀ ਗੱਲ ਆ ਗਈ ਵੀ ਜਿਹੜੇ ਪੁਲਿਸ ਕਮਿਸ਼ਨਰ ਦੀ ਜਿਹੜੀ ਵਰਦੀ ਪਾਈ ਆ ਵੀ ਰੱਖਿਆ ਸੀ ਉਹਨਾਂ ਦੀ ਕਹਾਣੀ ਹੈ ਜਿਹੜੇ ਮੁਲਾਜ਼ਮ ਆ ਪੰਜਾਬ ਪੁਲਿਸ ਦੇ ਆ ਉਹ ਤਾਂ ਸ ਵੀ ਅਸੀਂ ਜਿਹੜੀ ਆ ਉਹਨਾਂ ਦਾ ਪੱਖ ਪੂਰਨਾ ਜਿਹਨਾਂ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਹਨ ਪਰ ਜੇ ਇਹ ਤੋਂ ਉੱਪਰ ਉੱਠ ਕੇ ਇਹ ਫੌਜੀ ਵੀਰ ਨੂੰ ਵੀ ਆਪਣਾ ਸਮਝਦੇ ਵੀ ਇਹ ਭਾਰਤ ਦੇਸ਼ ਨੂੰ ਬਚਾਉਣ ਵਾਲੇ ਫੌਜੀ ਵੀਰ ਆ ਅਸੀਂ ਇਹਨਾਂ ਦੀ ਵੀ ਹੈਲਪ ਕਰਨੀ ਆ ਤੇ ਬਰੋਬਰ ਜੋ ਇਹ ਹਮੇਸ਼ਾ ਹੀ ਜਿਹੜੇ ਆਈਪੀਐਸ ਅਫਸਰ ਹੁੰਦੇ ਆ ਜਾਂ ਪੀਸੀਐਸ ਅਫਸਰ ਹੁੰਦੇ ਆ ਇਹ ਔਨ ਮੈਰਿਟ ਸ਼ਬਦ ਵਰਤਦੇ ਆ ਤੇ ਔਨ ਮੈਰਿਟ ਸ਼ਬਦ ਤੁਸੀਂ ਅੱਜ ਦੇਖ ਲਓ ਵੀ ਇਹ ਸਾਡੀ ਸਾਡੀ ਭੈਣ ਆ ਜਿਹੜੀ ਰਵਿਦਾਸੀਆ ਸਮਾਜ ਦੀ ਸਾਡਾ ਵੀਰ ਆ ਪੂਰਾ ਭਾਈਚਾਰਾ ਸਮਾਜ ਆ ਜੇ ਅਜੇ ਇਕੱਲਾ ਲੱਗਦਾ ਵੀ ਇਹ ਇਕੱਲਾ ਹੀ ਹੈ ਇਕੱਲਾ ਨਹੀਂ ਪੂਰਾ ਸਮੁੱਚਾ ਸੰਤ ਸਮਾਜ ਪੂਰੇ ਜਥੇਬੰਦੀਆਂ ਇਹਨਾਂ ਦੇ ਨਾਲ ਆ ਸੋ ਅਸੀਂ ਵੀ ਇਹੀ ਚਾਹੁੰਦੇ ਆ ਵੀ ਇਹਨਾਂ ਦੀ ਜਿਹੜੀ ਪਰਚਾ ਜਿਹੜਾ 25 ਦਾ ਇਹ ਫੌਜੀ ਸਾਹਿਬ ਨੇ ਣਠ ਭੱਜ ਕਰਕੇ ਜੇ ਪੜਿਆ ਲਿਖਿਆ ਨਾ ਹੁੰਦਾ ਗੱਲ ਫੇਰ ਇੱਥੇ ਆ ਗਈ ਆ ਵੀ ਜੇ ਕਰੇ ਪੜਿਆ ਲਿਖਿਆ ਨਾ ਹੁੰਦਾ ਤੇ ਇਹਨੇ ਰੋਲ ਜਣਾ ਸੀ ਰੋਲਣ ਤੋਂ ਬਾਅਦ ਇੰਨੇ ਪਰਚੇ ਫੌਜੀ ਸਾਹਿਬ ਤੇ ਪੈ ਜਣੇ ਸੀ ਵੀ ਉਹਨਾਂ ਦੀ ਹੱਦ ਹੀ ਨਹੀਂ ਪਰ ਇਹ ਪੜਿਆ ਲਿਖਿਆ ਕਰਕੇ ਇਹਨੂੰ ਨੌਲੇਜ ਸੀਗੀ ਨੌਲੇਜ ਕਰਕੇ ਨੇ ਮੰਤਰੀ ਨੂੰ ਮਿਲਿਆ ਸਭ ਕੁਝ ਪਿਆਰ ਭਾਈ ਕੀਤੀ ਤੇ ਜਿਹੜਾ ਸਿਵਲ ਸਰਜ ਨਹੀਂ ਹੁੰਦਾ ਜਿਹਨੇ ਬੋਰਡ ਬ ਜਦੋਂ ਉਹਨਾਂ ਨੇ ਬੋਰਡ ਦੇ ਵਿੱਚ ਲਿਖਤਾ ਵੀ ਇਹ ਸੱਟ ਆਪ ਮਰੀ ਜਾ ਸਕਦੀ ਐ ਤੇ 25 ਕਿਉਂ ਨਹੀਂ ਟੁੱਟੀ ਫਿਰ 182 ਜਿਹੜੀ ਐ ਇਹ ਮੁਲਾਜ਼ਮ ਦੇ ਉੱਪਰ ਕਿਉਂ ਨਹੀਂ ਲਾਈ ਗਈ ਇਹ ਪ੍ਰੈਸ਼ਰ ਕਿਤੇ ਨਾ ਕਿਤੇ ਤਾਂ ਹੈਗਾ ਆ ਮੈਂ ਜਦੋਂ ਹੁਣ ਇੱਥੇ ਡੀਵੀਜ਼ਨ ਦੇ ਏਸੀਪੀ ਸਾਹਿਬ ਆ ਜਿਸ ਪਾਲ ਕਰੇ ਇਹਨਾਂ ਨੂੰ ਮਿਲਿਆ ਅੰਦਰ ਬਣਿਆ ਇਹ ਕਹਿੰਦਾ ਯਾਰ ਮੈਂ ਤਾਂ ਤੁਹਾਡਾ ਨਾਲ ਗੱਲ ਹੀ ਕਰਨੀ ਮੈਂ ਇਹ ਗੱਲ ਨਹੀਂ ਕਰਨੀ ਤੇ ਅਸੀਂ ਤੇ ਕੋ ਆਗੇ ਵੀ ਕਰਨਾ ਆਹੀਂ ਉੱਠ ਕੇ ਜਦੋਂ ਬਾਹਰ ਆਉਣ ਲੱਪੈ ਉੱਠੇ ਬਾਹਰ ਆ ਗਿਆ ਮੈਂ ਕਹਾ ਮੈਂ ਤੇਰੇ ਕੋ ਕੀ ਲੈਣਾ ਵੀ ਤੂੰ ਏਸੀਪੀ ਹੋਗਾ ਆਪਣੀ ਜਗ੍ਹਾ ਹੋਊਗਾ ਫਿਰ ਤੇ ਇਹ ਕਹਿੰਦਾ ਨਹੀਂ 2 ਮਿੰਟ ਬੈਠਿਓ ਮੈਂ ਕਹਤੋਂ ਆਪਿੱਤੇ ਕੰਦਾਈ ਗੱਲ ਨਹੀਂ ਕਰਨੀ ਉਹਦਾ ਬਿਹੇਵੀਅਰ ਦੇਖੋ ਬੰਦੇ ਦਾ ਕਿਦਾਂ ਵੀ ਜਿਹੜਾ ਏਸੀਪੀ ਆ ਉਹਦਾ ਫਰਜ ਬੰਦਾ ਸੁਣਨਾ ਨਹੀਂ ਜੀ ਉਹਦਾ ਡੀਜੀਪੀ ਤੱਕ ਇਹ ਰਿਪੋਰਟ ਚਲੇਗੀ ਮੈਂ ਕਹਾਂ ਵੀ ਇਹ ਜਿਹੜਾ ਐਸਈਓ ਤੁਸੀਂ ਕਹਿੰਦੇ ਆ ਵੀ ਕਿਹੜਾ ਕੈਨਸਲ ਕਰਤਾ ਤੁਸੀਂ ਲਿਖ ਕੇ ਦੇਤਾ ਨਹੀਂ ਬਣਦਾ ਇਹਦੀਆਂ ਸੈਕਸ਼ਨ ਕਿੱਦਾਂ ਬਣਦੀਆਂ ਤਿੰਨ ਇੱਕ ਕਿੱਦਾਂ ਬਣਦੀ ਤਿੰਨ ਪੰਜ ਚਾਰ ਤਿੰਨ ਇਹ ਕਿੱਦਾਂ ਬਣਦੀ ਸੈਕਸ਼ਨ ਕੋਈ ਨਹੀਂ ਜਵਾਬ ਦਿੰਦਾ ਨੇ ਮੈਂ ਕਹਾਂ ਕੱਲਾ ਅਪਸ਼ਬਦ ਬੋਲਣ ਦੇ ਨਾਲ ਹੁੰਦਾ ਵੀ ਜਿਹੜੇ ਸਾਨੂੰ ਜਾਤੀ ਪ੍ਰਤੀ ਸਾਡੇ ਜਿਹੜੇ ਅਪਸ਼ਬਦ ਗਲਤ ਬੋਲੇ ਜਾਂਦੇ ਉਸ ਪ੍ਰਤੀ ਹੁੰਦਾ ਇਹਨਾਂ ਨੂੰ ਇਹ ਨਹੀਂ ਪਤਾ ਫਿਰ ਜਦੋਂ ਪਤਾ ਨਹੀਂ ਕਿਸੇ ਬੰਦੇ ਨੂੰ ਨਾ ਪਤਾ ਵੀ ਉੱਠ ਕੇ ਚੰਗਾ ਬਾਹਰ ਹੀ ਹੋਣਾ ਹੋਵੇ ਇਹ ਗੱਲ ਅਸੀਂ ਅੱਜ ਅੱਜ ਤੋਂ ਬਾਅਦ ਜੋ ਇਹਨੇ ਬਿਹੇਵੀਅਰ ਕੀਤਾ ਇਹ ਪੂਰੇ ਪੰਜਾਬ ਚ ਲੱਗ ਜਾਵਾਂਗੇ ਇਹਦੇ ਜਿਹੜੇ ਪੁਤਲੇ ਆ ਡੀਐਸਪੀ ਐਸਪੀ ਸੈਂਟਰ ਤੇ ਪੂਰੇ ਪੰਜਾਬ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਫੂਕੇ ਜਾਵਾਂਗੇ ਕਿਉਂਕਿ ਇਹ ਬਾਰ-ਬਾਰ ਜਿਹੜੇ ਆ ਇਹ ਟੌਰਚਰ ਕਰਦੇ ਆ ਵੀ ਐਸਸੀ ਕਮਿਸ਼ਨ ਨੂੰ ਐਸਸੀ ਕਮਿਸ਼ਨ ਨੂੰ ਵੀ ਇਹ ਗਲਤ ਪਰਚੇ ਗਲਤ ਪਰਚੇ ਕਿੱਦਾਂ ਹੁੰਦੇ ਜੋ ਲਾਅ ਕੰਦਾ ਲਾਅ ਦੇ ਮੁਤਾਬਕ ਇਹ ਜਿਹੜੀ ਐਸਸੀ ਕਮਿਸ਼ਨ ਨੇ ਕੋਰਟ ਆ ਜੋ ਸਾਡੇ ਜੁਡੀਸ਼ੀਅਲ ਦੀਆਂ ਕੋਰਟਾਂ ਜਿੱਥੇ ਸੁਣਵਾਈ ਹੁੰਦੀ ਹੈ ਜਿੱਥੇ ਵੀ ਡੀ ਇਲੀਗਲ ਆਫੀਸਰ ਵੱਡੇ ਵੱਡੇ ਜਿਹੜੇ ਪੜੇ ਲਿਖੇ ਆਫੀਸਰ ਹੁੰਦੇ ਜਿਹੜੇ ਸੈਕਸ਼ਨ ਜਿਹੜੀ ਆ ਤੈਅ ਕਰਦੇ ਆ ਵੀ ਇਹ ਤਿੰਨ ਇੱਕ ਲਗਣੀਆਂ ਦੋ ਲਗਣੀਆਂ ਤਿੰਨ ਲਗਣੀਆਂ ਚਾਰ ਲਗਣੀਆਂ ਤੇ ਆਪਾਂ ਉਹਨਾਂ ਦੇ ਉੱਪਰ ਓਂ ਟਿਕਾ ਟਿੱਪਣੀ ਕਰਦੇ ਆ ਸਾਡੀ ਕੋਰਟ ਦੇ ਉੱਪਰ ਇਹਨਾਂ ਦੇ ਉੱਪਰ ਵੀ ਜਿਹੜਾ ਇਹਨਾਂ ਨੇ ਟਿਕਾ ਟਿੱਪਣੀ ਕੀਤੀ ਆ ਜਿਨੇ ਮੈਂ ਸੁਣਿਆ ਆਪਾਂ ਨੇ ਦੇਖੀਏ ਕਿ ਵੀਡੀਓ ਵੀ ਇਹਨਾਂ ਨੇ ਕਿਹਾ ਵੀ ਐਸਿਗਨੇਸ਼ਨ ਨਹੀਂ ਹੋਣਾ ਚਾਹੀਦਾ ਵੀ ਇਹ ਝੂਠੇ ਪਰਚੇ ਕਰਾਉਂਦੇ ਉਹਨਾਂ ਦੇ ਵੀ ਡੈਫੀਨੇਸ਼ਨ ਦਾ ਕੇਸ ਪੂਰੇ ਸਮਾਜ ਵੱਲੋਂ ਪਾਇਆ ਜਾਊਗਾ ਤੇ ਜਿਹੜਾ ਅਸੀਂ ਵੀ ਚਾਹੁੰਦੇ ਆ ਵੀ ਅਸਿਗਨੇਸ਼ਨ ਸ਼ਕਤੀ ਨਾਲ ਇਹਦੇ ਜਿਹੜਾ ਮੁਲਾਜ਼ਮ ਆ ਏਸੀਪੀ ਸੈਂਟਰ ਇਹਦੇ ਉੱਪਰ ਐਕਸ਼ਨ ਨਾਲ ਜਿਹਦਾ ਅਤੇ ਜਿਹਨੇ ਵਰਦੀ ਪਾ ਕੇ ਸਾਡੇ ਵੀਰਾਂ ਨਾਲ ਜਿਹੜਾ ਧੱਕੇਸ਼ਾਹੀ ਕੀਤੀ ਆ ਉਹਨਾਂ ਗ੍ਰਿਫਤਾਰੀ ਜਿਹੜੀ ਜਲਦੀ ਨਾ ਹੋਈ ਹੁਣ ਡੀਜੀਪੀ ਸਾਹਿਬ ਨੇ ਕਿਹਾ ਵੀ ਸਾਨੂੰ ਜਿਹੜਾ ਹਫ਼ਤੇ ਦਾ ਟਾਈਮ ਦੋ ਵੀ ਅਸੀਂ ਆਪਣੀ ਜਿਹੜੀ ਰਿਪੋਰਟ ਆ 30 ਤੋਂ ਪਹਿਲਾਂ ਪਹਿਲਾਂ ਕਿਉਂਕਿ ਕਮਿਸ਼ਨ ਨੇ ਵੀ ਕਿਹਾ ਵੀ 30 ਤੋਂ ਪਹਿਲਾਂ ਪਹਿਲਾਂ ਦੀ ਰਿਪੋਰਟ ਫਾਈਨਲ ਕੀਤੀ ਜਾਵੇ ਤੇ ਆਪਾਂ ਵੀ ਡੀਜੀਪੀ ਸਾਹਿਬ ਨੇ ਵੀ 7 ਦਿਨ ਦਾ ਕਿਹਾ ਸੀ ਵੀ ਆਪਾਂ ਕੋ ਔਨ ਮੈਟਰ ਹੈਗੀ ਆ ਰਿਪੋਰਟ ਜੋ ਬਣਦਾ ਅਸੀਂ ਉਹ ਕਰਾਂਗੇ ਇਨਸਾਫ ਜ ਆਪਣੀ ਇਹੀ ਮੰਗਿਆ ਵੀ ਜਿਹੜਾ ਇੱਕ ਘਰ ਦੇ ਉੱਪਰ ਇਹਨਾਂ ਨੇ ਹਮਲਾ ਕਰਤਾ ਇਹਨਾਂ ਦੀ ਵਾਈਫ ਨੂੰ ਜਦੋਂ ਅੰਦਰ ਜਾਣ ਲੱਗੀ ਆ ਤੇ ਉੱਥੋਂ ਤਕੇ ਲੱਗੇ ਅੰਦਰ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਆ ਘਰ ਦੇ ਅੰਦਰ ਬੜਨਾ ਜਬਰੀ ਤੇ ਕੁੱਟਮਾਰ ਕਰਨੀ ਇਹਨੂੰ 452 ਕਹਿੰਦੇ ਉਹ ਅਜੇ ਤੱਕ ਨਹੀਂ ਲੱਗੀ ਅਤੇ ਜਿਹੜਾ ਐਸੀ ਕਮਿਸ਼ਨ ਐਕਟ ਲੱਗਿਆ ਉਹਰੇ 90 ਦਿਨ ਦਾ ਟਾਈਮ ਹੁੰਦਾ ਵੀ ਅਸੀਂ ਜਿਹੜਾ ਇਹਨੂੰ ਆਪਣੇ ਕੋਰਟ 'ਚ ਇਹਨਾਂ ਚਲਾਨ ਦਿੱਤਾ ਜਾਵੇ ਉਹ ਨਹੀਂ ਪੇਸ਼ ਕੀਤਾ ਇਹ ਆਪਾਂ ਮੂਮੈਂਟ ਸਾਡੀਆਂ ਐਸੇ ਕਮਿਸ਼ਨਰ ਸਾਹਿਬ ਨੂੰ ਆਈਜੀ ਸਾਹਿਬ ਨੂੰ ਤੇ ਡੀਜੀਪੀ ਪੰਜਾਬ ਨੂੰ ਬਰਸ਼ਾਫ ਕਰਦੇ ਆਂ ਆ ਇਹ ਰਾ ਬੀਰਦਾ ਨਿਸਾਬ ਦੇਣ ਬਾਅਦ ਇਹ ਗੁਰੂ ਦਾ ਟੈਗਰ ਫੋਰਸ ਜੋ ਕਰਨਾ ਪਿਆ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਵਿੱਚ ਆਪਾਂ ਕਰਾਂਗੇ ਸਾਰਿਆਂ ਜੈ ਭੀਮ ਜੈ ਭਾਲ ਜਿਹੜਾ ਕੁਛ ਰਸ ਬੰਦੋ ਪੇਸ਼ ਹੋਈ ਹੈ ਪਰਿਵਾਰ ਦੋਵੇਂ ਇੱਥੇ ਰਹਿ ਨਹੀਂ ਆਏ ਐਸੀ ਜਿਹੜੇ ਬਲਜਿੰਦਰ ਸਿੰਘ ਸੀ ਕੀ ਅੱਜ ਕੋਈ ਪ੍ਰਵਾਰ ਨੂੰ ਲਗਾਇਆ ਗਿਆ ਕਿ ਏਸੀਪੀ ਸਾਹਿਬ ਨੇ ਸਾਡੀ ਹਾਜ਼ਰੀ ਨਹੀਂ ਕੀਤੀ ਦੇਖੋ ਇਹ ਰਾ ਕੁਛ ਕੁਮਾਰਾ ਸੀ ਆਰਪੀਐਫ ਦਾ ਮੁਲਾਜ਼ਮ ਹੈ ਤੇ ਦੂਜੀ ਸਾਈਡ ਤੇ ਏਸੀ ਜਵਿੰਦਰ ਸਿੰਘ ਦੀ ਫੈਮਿਲੀ ਆ ਉਹ ਪੰਜਾਬ ਉਸ ਦੇ ਭਰਾ ਜੀ ਦੋਨੋਂ ਪਰਿਵਾਰ ਇਹੜੇ ਆ ਉਹ ਮੁਲਾਜ਼ਮ ਨੇ ਇਹਨਾਂ ਦੀ ਆਪਸ ਵਿੱਚ ਜਿਹੜਾ ਝਗੜਾ ਹੋਇਆ ਸੀ ਉਸ ਬੰਚੇ ਥਾਣਾ ਗੇਟ ਕੀ ਵਿੱਚ ਹੋਇਆ ਸੀ ਉਹ ਕੇਜਚਰ ਕੀਤਾ ਗਿਆ ਸੀਗਾ ਉਹਦੀ ਸਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਸੀ ਉਹਦੀ ਸਬੰਧ ਜਿਹੜੀ ਪੂਛਣ ਖਬਰ ਪਾਰਟੀ ਹੈ ਇਹਨੇ ਮਾਨਜੁਗ ਕਮਿਸ਼ਨ ਆਫ ਐਸ ਸੀ ਐਸਟੀ ਐਕਟ ਉਹਨਾਂ ਦੇ ਕੋਲ ਅਪਰੋਚ ਕੀਤਾ ਸੀ ਯਾਨੀ ਆਪਣੀ ਕਮਲੇਡ ਦਰਜ ਕੀਤੀ ਸੀ ਜੋ ਮਾਨਜੁਗ ਕਮਿਸ਼ਨ ਜੀ ਦੇ ਡਾਇਰੈਕਟਸ ਦੇ ਉੱਤੇ ਇਹਦੇ ਉੱਤੇ ਜਿਹੜੀ ਇਹਦੀ ਫੜਤਾਲ ਉਹ ਮਾਰਕ ਹੋਈ ਹੈ ਸਪੈਸ਼ਲ ਲੀਜੀ ਵੀਜ਼ਾ ਹਿਊਮਨ ਰਾਈਟ ਜਿਹੜੀ ਹੈ ਉਹਦੀ ਫੜਤਾਲ ਕਰ ਰਹੇ ਨੇ ਤਪੜਾਲ ਦੇ ਸਭਾਂ ਜੀ ਅੱਜ ਜਮਾਂਜੋਗ ਡੀ.ਐਸ.ਪੀ ਸਾਹਿਬ ਇੱਥੇ ਆਏ ਸੀਗੇ ਉਹ ਮੌਕੇ ਤੇ ਵੀ ਗਏ ਸੀਗੇ ਮੌਕੇ ਤੇ ਉਹਨੇ ਆਨਵਾਰ ਤੋਂ ਮੌਕੇ ਦੇ ਬਾਰੇ ਪੁੱਛਿਆ ਵੀ ਉਸ ਤੋਂ ਬਾਅਦ ਉਹਨਾਂ ਨੇ ਸਾਰਿਆਂ ਦੇ ਦੋਨੋਂ ਪਾਰਟੀਆਂ ਦੇ ਜਿਹੜੇ ਆ ਸਟੇਟਮੈਂਟ ਰਿਕਾਰਡ ਕੀਤੀਆਂ ਨੇ ਉਹਦੇ ਚਮਾਂਜੋਗ ਸਾਹਿਬ ਡੀ.ਐਸ.ਪੀ ਸਾਹਿਬ ਨੇ ਸਾਰੇ ਹਾਲਾਤ ਦੇਖ ਲਏ ਨੇ ਤੇ ਜੋ ਵੀ ਉਹ ਸਾਨੂੰ ਇਨਸਟਰਕਸ਼ਨਸ ਦੇਣਗੇ ਰਿਟਰਨ ਉਹਦੇ ਉਹਨੂੰ ਫੋਲੋ ਕੀਤਾ ਜਾਣਾ ਪਰ ਪੁਜੀਸ਼ਨ ਦੀ ਵਾਈ ਵੱਲੋਂ ਗਿਆ ਗਿਆ ਕਿ ਡੀ.ਐਸ.ਪੀ ਸਾਹਿਬ ਨੇ ਕਿਹਾ ਕਿ ਸਾਡੇ ਕੋਲ ਤੁਸੀਂ ਲੈਵਲ ਦੇ ਨਹੀਂ ਅਸੀਂ ਤੁਹਾਡੀ ਇਨਕੁਆਰੀ ਕੀ ਕਰਨੀ ਹੈ ਕਿ ਇਹਦਾ ਕੀ ਭਾਵ ਹੈ ਨਹੀਂ ਇਹੋ ਜੀ ਕੋਈ ਗੱਲ ਨਹੀਂ ਉਹਨਾਂ ਮੇਰੇ ਕੋਲ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਸਟੇਟਮੈਂਟ ਕਰਾਉਣੀ ਹੈ ਮੈਂ ਉਹਨੂੰ ਇਹ ਕਿਹਾ ਸੀ ਵੀ ਹੁਣ ਜਿਹੜੀ ਇਹਦੀ ਮਕਮੇ ਦੀ ਬਿੜਦਾਲ ਆ ਡੀਜੀਪੀ ਸਾਹਿਬ ਕਰ ਰਿਹਾ ਜੋ ਮੇਰਾ ਲੈਵਲ ਡੀਜੀਪੀ ਸਾਹਿਬ ਤੋਂ ਛੋਟਾ ਹੈ ਕਿ ਮੈਂ ਇਹਦੀ ਬਿੜਦਾਲ ਹੁਣ ਮੈਂ ਨਹੀਂ ਕਰ ਰਿਹਾ ਡੀਜੀਪੀ ਸਾਹਿਬ ਕਰ ਰਹੇ ਨੇ ਤੇ ਉਹ ਉਹੀ ਤੁਹਾਡੇ ਸਟੇਟਮੈਂਟ ਲੈਂਗੇ ਆਹੀ ਗੱਲ ਮੈਂ ਕਿਸੇ ਦੇ ਨਾਲ ਵੀ ਮੈਂ ਕਦੀ ਭੇਦਭਾਵ ਨਹੀਂ ਕੀਤਾ ਨਾ ਐਦਾਂ ਦਾ ਮੇਰਾ ਕੋਈ ਸੁਭਾਅ ਹੋਇਆ ਕੋਈ ਟਾਈਗਰ ਕੋਲਦੇ ਨੇ ਆਪਣੇ ਉਹ ਕਹਿੰਦੇ ਕਿ ਸਾਨੂੰ ਵੀ ਕਿਸੇ ਤਰ੍ਹਾਂ ਦਾ ਬੰਦਾ ਮਾਨਸਕਾਰ ਨਹੀਂ ਕੀਤਾ ਜਾਂਦਾ ਦੇਖੋ ਇਹਦਾ ਮੇਰਾ ਦਫਤਰ ਆ ਤੇ ਹਰ ਇੱਕ ਜੀ ਨੂੰ ਹੀ ਤੁਸੀਂ ਪੜਦਾ ਹੈ ਰਹਿੰਦੇ ਹੋ ਤੁਸੀਂ ਵੀ ਇਰੀ ਸੀ ਰਹਿੰਦੇ ਹੋ ਹਰ ਕਿਸੇ ਨੂੰ ਉਹਦਾ ਬੰਦਾ ਮਨਸ ਕਰ ਜਾਂਦਾ ਕਿਸੇ ਨਾਲ ਵੀ ਭੀਤ ਪਵਨ ਨਹੀਂ ਕੀਤਾਗਾ ਕਿਸੇ ਨਾਲ ਕੋਈ ਇਹੋ ਜੀ ਗੱਲ ਨਹੀਂ ਦੀ ਨਾ ਹੀ ਮੇਰੀ ਨੀਚੇ ਦੇ ਵਿੱਚ ਐਧਾਰਾ ਪੁਛੇਗਾ ਸਾਰਿਆਂ ਦਾ ਸਤਿਕਾਰ ਕੀਤਾ ਜਾਂਦਾ